ਸਤਿ ਸ਼੍ਰੀ ਅਕਾਲ ਜੀ, ਲੈ ਕੇ ਆਏ ਜੀ ਅੱਜ ਇੱਕ ਹੋਰ ਨਵੀਂ ਕਹਾਣੀ। ਮੈਂ ਪਹਿਲੀ ਵਾਰ ਆਪਣੀਆਂ ਸਾਲੀਆਂ ਨੂੰ ਦੇਖਿਆ ਤੇ ਦੇਖਦਾ ਹੀ ਰਹਿ ਗਿਆ। ਉਹ ਮੇਰੀ ਘਰਵਾਲੀ ਨਾਲੋਂ ਕਿਤੇ ਜ਼ਿਆਦਾ ਸੋਹਣੀਆਂ ਸੀ ਤੇ ਮੇਰਾ ਦਿਲ ਬੇਈਮਾਨ ਹੋ ਗਿਆ। ਮੈਂ ਬਹਾਨਾ ਬਣਾ ਕੇ ਆਪਣੇ ਸਹੁਰੇ ਜਾਣਾ ਸ਼ੁਰੂ ਕਰ ਦਿੱਤਾ। ਮੈਂ ਆਪਣੀਆਂ ਸਾਲੀਆਂ ਦੇ ਨਾਲ ਬੈਠ ਕੇ ਰਾਤ ਨੂੰ ਸ਼ਤਰੰਜ ਖੇਲਦਾ ਸੀ ਤੇ ਖੇਡਦੇ ਖੇਡਦੇ ਮੈਂ ਉਹਨਾਂ ਦੇ ਲੱਕ ਤੇ ਹੱਥ ਫੇਰ ਦਿੰਦਾ ਤੇ ਕਦੀ ਉਹਨਾਂ ਦੀਆਂ ਲਾਲ ਗੁਲਾਬੀ ਗੱਲ੍ਹਾਂ ਤੇ ਹੱਥ ਮਾਰ ਦਿੰਦਾ। ਤੇ ਇੱਕ ਦਿਨ ਮੇਰੀ ਆਪਣੀ ਛੋਟੀ ਸਾਲੀ ਦੇ ਨਾਲ, ਮੇਰਾ ਜਿੱਥੇ ਵਿਆਹ ਹੋਇਆ ਸੀ ਉੱਥੇ ਮੇਰੀਆਂ ਦੋ ਸਾਲੀਆਂ ਸੀ ਤੇ ਉਹਨਾਂ ਨੂੰ ਮੈਂ ਪਹਿਲੀ ਵਾਰ ਵੇਖਿਆ ਸੀ, ਕਿਉਂਕਿ ਮੇਰਾ ਰਿਸ਼ਤਾ ਬਹੁਤ ਜਲਦੀ ਹੋ ਗਿਆ ਸੀ। ਮੈਂ ਪਹਿਲੀ ਵਾਰ ਹੀ ਉਹਨਾਂ ਨੂੰ ਦੇਖਦਾ ਹੀ ਰਹਿ ਗਿਆ, ਕਿਉਂਕਿ ਉਹ ਬਹੁਤ ਜ਼ਿਆਦਾ ਸੋਹਣੀਆਂ ਸੀ। ਸੋਹਣੀ ਤਾਂ ਮੇਰੀ ਘਰਵਾਲੀ ਵੀ ਬਹੁਤ ਸੀ, ਪਰ ਆਪਣੀਆਂ ਦੋਨਾਂ ਭੈਣਾਂ ਤੋਂ ਘੱਟ ਸੋਹਣੀ ਸੀ। ਦੁੱਧ ਪਿਲਾਉਣ ਦੀ ਰਸਮ ਵੇਲੇ ਮੈਨੂੰ ਦੋਵੇਂ ਘੇਰ ਕੇ ਬੈਠੀਆਂ ਹੋਈਆਂ ਸੀ। ਦੋਵਾਂ ਦਾ ਹੁਸਨ ਇੱਕ ਦੂਜੀ ਤੋਂ ਵੱਧ ਕੇ ਸੀ। ਮੈਂ ਕੁਝ ਦੇਰ ਤਾਂ ਉਹਨਾਂ ਨੂੰ ਦੇਖਦਾ ਹੀ ਰਹਿ ਗਿਆ। ਉਹਨਾਂ ਦੋਵਾਂ ਦੇ ਸਾਹਮਣੇ ਮੈਨੂੰ ਆਪਣੀ ਘਰਵਾਲੀ ਫਿੱਕੀ ਲੱਗਣ ਲੱਗ ਪਈ। ਮੈਨੂੰ ਉਹਨਾਂ ਦੇ ਗੋਰੇ ਚਿੱਟੇ ਹੱਥ ਬਹੁਤ ਸੋਹਣੇ ਲੱਗੇ। ਦੋਨਾਂ ਨੇ ਮੇਰਾ ਹੱਥ ਫੜਿਆ ਹੋਇਆ ਤੇ ਸ਼ਗਨ ਮੰਗ ਰਹੀਆਂ ਸੀ, ਜੋ ਮੈਂ ਦੇਣ ਜੋਗਾ ਨਹੀਂ ਸੀ। ਮੈਂ ਕਿਹਾ ਕਿ ਮੈਂ ਇਸ ਰਸਮ ਨੂੰ ਮੰਨਦਾ ਹੀ ਨਹੀਂ, ਜੇ 5000 ਲੈਣੇ ਆ ਤਾਂ ਲੈ ਲਓ, ਨਹੀਂ ਤਾਂ ਮੈਂ ਉਹ ਵੀ ਵਾਪਸ ਆਪਣੀ ਜੇਬ ਵਿੱਚ ਪਾ ਲੈਣਾ। ਹਾਸਾ ਮਜ਼ਾਕ ਚੱਲ ਰਿਹਾ ਸੀ ਤੇ ਮੇਰੇ ਸਹੁਰੇ ਨੇ 5000 ਰੁਪਏ ਫੜ ਕੇ ਉਹਨਾਂ ਨੂੰ ਦੇ ਦਿੱਤੇ, ਪਰ ਉਹਨਾਂ ਦੇ ਮੂੰਹ ਹਜੇ ਵੀ ਵਿੰਗੇ ਹੀ ਸੀ ਤੇ ਅਸੀਂ ਆਪਣੇ ਘਰ ਆ ਗਏ। ਮੈਂ ਆਸ਼ਕ ਟਾਈਪ ਦਾ ਮੁੰਡਾ ਸੀ ਤੇ ਆਪਣੀ ਘਰਵਾਲੀ ਦੇ ਨਾਲ ਨਾਲ ਮੇਰਾ ਦਿਲ ਆਪਣੀਆਂ ਸਾਲੀਆਂ ਤੇ ਵੀ ਆ ਗਿਆ ਸੀ, ਜੋ ਘੱਟ ਉਮਰ ਦੇ ਨਾਲ ਨਾਲ ਬਹੁਤ ਜ਼ਿਆਦਾ ਸੋਹਣੀਆਂ ਸੀ। ਮੇਰੇ ਮਾਂ-ਪਿਓ ਮੇਰੇ ਵੱਡੇ ਭਰਾ ਦੇ ਨਾਲ ਥਾਈਲੈਂਡ ਵਿੱਚ ਰਹਿੰਦੇ ਸੀ। ਮੇਰੇ ਵਿਆਹ ਤੋਂ ਬਾਅਦ ਹੀ ਸਾਰੇ ਵਾਪਸ ਚਲੇ ਗਏ ਸੀ। ਮੈਂ ਤੇ ਮੇਰੀ ਘਰਵਾਲੀ ਸੁਖਜੀਤ ਇਕੱਲੇ ਹੀ ਘਰ ਰਹਿੰਦੇ ਸੀ। ਜਲਦੀ ਹੀ ਮੇਰੀ ਘਰਵਾਲੀ ਨੇ ਘਰ ਦੇ ਸਾਰੇ ਕੰਮਕਾਰ ਸਾਂਭ ਲਏ ਤੇ ਸ਼ੁਰੂ-ਸ਼ੁਰੂ ਵਿੱਚ ਬੰਦੇ ਨੂੰ ਆਪਣੀ ਘਰਵਾਲੀ ਦਾ ਸਾਥ ਬਹੁਤ ਚੰਗਾ ਲੱਗਦਾ, ਪਰ ਮੈਂ ਕੁਝ ਹੋਰ ਹੀ ਤਰ੍ਹਾਂ ਦਾ ਬੰਦਾ ਸੀ। ਸੁਖਜੀਤ ਵੀ ਮੈਨੂੰ ਵਿਆਹ ਤੋਂ ਕੁਝ ਦਿਨ ਹੀ ਚੰਗੀ ਲੱਗਦੀ ਸੀ ਤੇ ਪਰ ਮੈਨੂੰ ਮੇਰੀ ਆਸ਼ਕੀ ਦੀ ਮਜਾਜ ਘਰੇ ਚੈਨ ਨਾਲ ਬੈਠਣ ਨਹੀਂ ਸੀ ਦਿੰਦੀ। ਮੈਨੂੰ ਜਿੱਥੇ ਵੀ ਸੋਹਣੀ ਕੁੜੀ ਦਿਸਦੀ, ਮੈਂ ਉਹਦੇ ਪਿੱਛੇ ਹੀ ਲੱਗ ਜਾਂਦਾ ਤੇ ਅੱਜ ਕੱਲ੍ਹ ਮੇਰੀ ਨਜ਼ਰ ਆਪਣੀਆਂ ਸਾਲੀਆਂ ਤੇ ਟਿਕੀ ਹੋਈ ਸੀ। ਵਿਆਹ ਨੂੰ ਹਜੇ ਇੱਕ ਹਫ਼ਤਾ ਹੀ ਹੋਇਆ ਸੀ ਤੇ ਮੈਂ ਆਪਣੇ ਘਰਵਾਲੀ ਨੂੰ ਕਿਹਾ ਕਿ ਚੱਲ ਆਪਾਂ ਤੇਰੇ ਪੇਕਿਆਂ ਦੇ ਘਰ ਚੱਲਦੇ ਆਂ ਤੇ ਤੈਨੂੰ ਵੀ ਆਪਣੀਆਂ ਭੈਣਾਂ ਤੇ ਮਾਂ ਨੂੰ ਮਿਲਣ ਦਾ ਦਿਲ ਕਰਦਾ ਹੋਊਗਾ। ਮੇਰਾ ਸਹੁਰਾ ਬੜਾ ਸ਼ਰੀਫ ਬੰਦਾ ਸੀ।
ਤੇ ਉਹਨਾਂ ਦੇ 3 ਕੁੜੀਆਂ ਹੀ ਸੀ, ਮੁੰਡਾ ਨਹੀਂ ਸੀ। ਇਹ ਸੁਣ ਕੇ ਮੇਰੀ ਘਰਵਾਲੀ ਬਹੁਤ ਖੁਸ਼ ਹੋਈ। ਉਹ ਤਿਆਰ ਹੋਈ ਬਹੁਤ ਸੋਹਣੀ ਲੱਗਦੀ ਸੀ ਤੇ ਮੈਂ ਆਪਣੇ ਸਹੁਰੇ ਘਰ ਪਹੁੰਚ ਗਿਆ। ਸਾਨੂੰ ਇੱਕਦਮ ਵੇਖ ਕੇ ਮੇਰੇ ਸੱਸ ਹੈਰਾਨ ਹੋ ਗਈ ਤੇ ਕਹਿੰਦੀ, ਪੁੱਤ ਦੱਸ ਕੇ ਆਉਂਦੇ ਤਾਂ ਤੁਹਾਡੇ ਖਾਣ ਪੀਣ ਦਾ ਇੰਤਜ਼ਾਮ ਕਰ ਲੈਂਦੇ। ਮੈਂ ਕਿਹਾ, ਨਹੀਂ ਨਹੀਂ ਮੰਮੀ ਜੀ, ਤੁਹਾਨੂੰ ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ, ਮੈਂ ਕੋਈ ਬੇਗਾਨਾ ਥੋੜ੍ਹੀ ਹਾਂ, ਮੈਂ ਤੁਹਾਡਾ ਆਪਣਾ ਹੀ ਹਾਂ। ਮੇਰੀ ਸੱਸ ਇੰਨੀ ਗੱਲ ਸੁਣ ਕੇ ਬੜੀ ਖੁਸ਼ ਹੋਈ ਤੇ ਕਹਿੰਦੀ, ਅਸੀਂ ਬੜੇ ਖੁਸ਼ ਨਸੀਬ ਹਾਂ ਜੋ ਸਾਨੂੰ ਪੁੱਤਾਂ ਵਰਗਾ ਜਵਾਈ ਮਿਲਿਆ। ਮੈਂ ਕਿਹਾ, ਜੇ ਤੁਸੀਂ ਮੈਨੂੰ ਆਪਣਾ ਪੁੱਤ ਮੰਨਦੇ ਆ ਤਾਂ ਜੋ ਵੀ ਘਰੇ ਬਣਿਆ ਉਹੀ ਲੈ ਆਓ, ਮੈਂ ਚੁੱਪ ਕਰਕੇ ਖਾ ਲਊਂਗਾ, ਪਰ ਮੇਰੇ ਲਈ ਬਾਜ਼ਾਰੋਂ ਕੁਝ ਵੀ ਨਾ ਮੰਗਵਾਇਓ। ਪਰ ਫਿਰ ਵੀ ਮੇਰੇ ਸਹੁਰੇ ਨੇ ਬਾਜ਼ਾਰ ਜਾ ਕੇ ਮੇਰੇ ਲਈ ਚਿਕਨ ਤੇ ਬਿਰਿਆਨੀ ਤੇ ਹੋਰ ਵੀ ਵਧੀਆ ਚੀਜ਼ਾਂ ਲੈ ਆਇਆ, ਜਦ ਕਿ ਮੇਰੀ ਸੱਸ ਨੇ ਤਾਂ ਘਰੇ ਸਬਜ਼ੀ ਹੀ ਬਣਾਈ ਹੋਈ ਸੀ। ਉਹਨੇ ਉਹ ਵੀ ਗਰਮ ਕਰਕੇ ਮੇਰੇ ਅੱਗੇ ਰੱਖ ਦਿੱਤੀ ਤੇ ਮੈਂ ਬੜੇ ਆਰਾਮ ਨਾਲ ਸਭ ਕੁਝ ਖਾਧਾ। ਮੇਰੀਆਂ ਦੋਵੇਂ ਸਾਲੀਆਂ ਮੇਰੇ ਸਾਹਮਣੇ ਬੈਠੀਆਂ ਹੋਈਆਂ ਸੀ ਤੇ ਕਹਿਣ ਲੱਗੀਆਂ ਕਿ ਜੀਜਾ ਜੀ, ਤੁਸੀਂ ਤਾਂ ਚੰਗੀ ਤਰ੍ਹਾਂ ਕੁਝ ਖਾਧਾ ਹੀ ਨਹੀਂ, ਸਾਡੇ ਇੱਥੇ ਲਾਗੇ ਦੇ ਹੋਟਲ ਵਿੱਚ ਬਹੁਤ ਵਧੀਆ ਚੀਜ਼ਾਂ ਬਣਦੀਆਂ। ਮੈਂ ਉਹਨਾਂ ਦੇ ਮਿੱਠੇ ਬੋਲ ਸੁਣ ਕੇ ਬੜੇ ਆਰਾਮ ਨਾਲ ਥੋੜ੍ਹੀਆਂ-ਥੋੜ੍ਹੀਆਂ ਚੀਜ਼ਾਂ ਦੁਬਾਰਾ ਫਿਰ ਖਾ ਲਈਆਂ। ਉਹਨਾਂ ਨੇ ਮੈਨੂੰ ਡਰਾਇੰਗ ਰੂਮ ਵਿੱਚ ਲਿਜਾ ਕੇ ਬਿਠਾ ਦਿੱਤਾ ਤੇ ਮੇਰਾ ਦਿਲ ਵਾਪਸ ਜਾਣ ਨੂੰ ਨਹੀਂ ਕਰਦਾ ਸੀ। ਇਸ ਲਈ ਮੈਂ ਆਪਣੀਆਂ ਸਾਲੀਆਂ ਨੂੰ ਕਿਹਾ ਕਿ ਜਾਓ ਸ਼ਤਰੰਜ ਚੱਕ ਕੇ ਲਿਆਓ, ਆਪਾਂ ਰਲ ਕੇ ਖੇਡਦੇ ਹਾਂ। ਮੇਰੇ ਸੱਸ ਸਹੁਰਾ ਥੱਕੇ ਹੋਏ ਸੀ ਤੇ ਉਹ ਕੁਝ ਦੇਰ ਬਾਅਦ ਹੀ ਮੇਰੇ ਕੋਲੋਂ ਉੱਠ ਕੇ ਚਲੇ ਗਏ। ਸ਼ਤਰੰਜ ਖੇਡਦੇ ਖੇਡਦੇ ਸਾਨੂੰ ਰਾਤ ਦਾ 1 ਵੱਜ ਗਿਆ। ਅਸੀਂ ਫਿਰ ਵੀ ਖੇਡੀ ਜਾ ਰਹੇ ਸੀ ਤੇ ਮੈਂ ਬਹਾਨੇ ਨਾਲ ਆਪਣੀ ਛੋਟੀ ਸਾਲੀ ਦੀ ਕਮਰ ਨੂੰ ਬਹਾਨੇ ਜਿਹੇ ਨਾਲ ਛੇੜਨ ਲੱਗ ਜਾਂਦਾ ਤੇ ਕਦੀ ਹੱਸਦੇ ਹੋਏ ਉਹਦੀਆਂ ਲਾਲ ਗੁਲਾਬੀ ਗੱਲ੍ਹਾਂ ਨੂੰ ਆਪਣੇ ਹੱਥਾਂ ਨਾਲ ਥਪਥਪਾਉਣ ਲੱਗ ਜਾਂਦਾ। ਉਹ ਤਿੰਨਾਂ ਭੈਣਾਂ ਵਿੱਚੋਂ ਸਭ ਤੋਂ ਜ਼ਿਆਦਾ ਸੋਹਣੀ ਸੀ। ਉਹ ਸ਼ਾਇਦ ਮੈਨੂੰ ਆਪਣਾ ਵੱਡਾ ਭਰਾ ਸਮਝਦੀ ਸੀ ਤੇ ਇਸ ਲਈ ਮੇਰੀਆਂ ਗੁਸਤਾਖੀਆਂ ਨੂੰ ਸਮਝ ਨਹੀਂ ਰਹੀ ਸੀ। ਇਸ ਤੋਂ ਪਹਿਲਾਂ ਮੇਰੇ ਘਰ ਵਾਲੀ ਮੈਨੂੰ ਕਈ ਵਾਰ ਕਹਿ ਚੁੱਕੀ ਸੀ ਕਿ ਚਲੋ ਘਰ ਚੱਲੀਏ। ਹਰ ਵਾਰ ਉਹਨੂੰ ਇਹੀ ਕਹਿ ਕੇ ਟਾਲ ਦਿੰਦਾ ਕਿ ਇੱਕ ਵਾਰ ਇਹਨਾਂ ਨੂੰ ਹਰਾ ਦੇਵਾਂ ਤੇ ਫਿਰ, ਪਰ ਰਾਤ ਨੇ 1 ਵਜੇ ਘਰ ਜਾਣਾ ਬਹੁਤ ਮੁਸ਼ਕਲ ਸੀ। ਮੈਂ ਕਿਹਾ ਕਿ ਅੱਜ ਦੀ ਰਾਤ ਇੱਥੇ ਹੀ ਰੁਕ ਜਾਂਦੇ ਹਾਂ। ਬਸ ਇਹੀ ਮੁਸ਼ਕਲ ਸੀ ਕਿ ਮੇਰੇ ਸਹੁਰਿਆਂ ਦਾ ਘਰ ਬਹੁਤ ਛੋਟਾ ਸੀ, ਦੋ ਹੀ ਕਮਰੇ ਸੀ, ਇੱਕ ਡਰਾਇੰਗ ਰੂਮ ਸੀ। ਇੱਕ ਕਮਰੇ ਵਿੱਚ ਮੇਰੇ ਸੱਸ ਸਹੁਰਾ ਸੀ ਤੇ ਦੂਸਰੇ ਕਮਰੇ ਵਿੱਚ ਮੇਰੀਆਂ ਸਾਲੀਆਂ ਨੇ ਮਜਬੂਰ ਹੋ ਕੇ ਸਾਨੂੰ ਆਪਣਾ ਕਮਰਾ ਦੇ ਦਿੱਤਾ। ਸਵੇਰ ਨੂੰ ਰੋਟੀ ਖਾ ਕੇ ਅਸੀਂ ਆਪਣੇ ਘਰ ਆ ਗਏ, ਪਰ ਮੇਰੀਆਂ ਸਾਲੀਆਂ ਦਾ ਹੁਸਨ ਮੇਰੇ ਸਿਰ ਤੇ ਸਵਾਰ ਹੋਇਆ ਪਿਆ ਸੀ। ਇਸ ਲਈ ਮੈਂ ਆਪਣੀ ਘਰਵਾਲੀ ਸੁਖਜੀਤ ਨੂੰ ਕਿਹਾ ਕਿ ਆਪਣਾ ਇੱਥੇ ਕੋਈ ਲਾਗੇ ਰਿਸ਼ਤੇਦਾਰ ਤਾਂ ਹੈ ਨਹੀਂ ਤੇ ਤੂੰ ਘਰ ਵਿੱਚ ਇਕੱਲੀ ਬੋਰ ਹੁੰਦੀ ਹੋਵੇਂ, ਇਸ ਲਈ ਆਪਣੀਆਂ ਭੈਣਾਂ ਨੂੰ ਬੁਲਾ ਲਿਆ ਕਰ, ਏਦਾਂ ਤੇਰਾ ਵੀ ਦਿਲ ਲੱਗਿਆ ਰਿਹਾ ਕਰੂਗਾ। ਮੈਂ ਚਾਹੁੰਦਾ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਮੇਰੀਆਂ ਸਾਲੀਆਂ ਇੱਥੇ ਰਹਿਣ ਲਈ ਆ ਜਾਣ। ਮੈਨੂੰ ਲੱਗਿਆ ਸੀ ਕਿ ਸੁਖਜੀਤ ਮੇਰੀ ਗੱਲ ਸੁਣ ਕੇ ਖੁਸ਼ ਹੋਊਗੀ।
ਪਰ ਉਹ ਕਹਿਣ ਲੱਗੀ ਕਿ ਮੇਰੀਆਂ ਭੈਣਾਂ ਆਪਣੇ ਘਰ ਹੀ ਠੀਕ ਆ, ਮੈਂ ਤਾਂ ਸਾਰਾ ਦਿਨ ਘਰ ਦੇ ਕੰਮਾਂ ਤੋਂ ਵਿਹਲੀ ਹੀ ਨਹੀਂ ਹੁੰਦੀ, ਮੈਂ ਤਾਂ ਬਿਲਕੁਲ ਵੀ ਬੋਰ ਨਹੀਂ ਹੁੰਦੀ, ਜੇ ਬੋਰ ਹੋਵਾਂ ਤਾਂ ਟੀਵੀ ਦੇਖਣ ਲੱਗ ਜਾਂਦੀ ਹਾਂ। ਮੈਂ ਤਾਂ ਚਾਹੁੰਦਾ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਮੇਰੀ ਇੱਕ ਸਾਲੀ ਇੱਥੇ ਰਹਿਣ ਲਈ ਆ ਜਾਵੇ ਤੇ ਉਹਨਾਂ ਦੇ ਹੁਸਨ ਦੇਖ ਦੇਖ ਕੇ ਆਪਣੇ ਦਿਲ ਨੂੰ ਠੰਡ ਪਾ ਲਵਾਂ। ਜਦੋਂ ਮੇਰੀ ਘਰਵਾਲੀ ਸਿੱਧੇ ਤਰੀਕੇ ਨਾਲ ਨਹੀਂ ਮੰਨੀ ਤਾਂ ਮੈਂ ਦੂਸਰਾ ਤਰੀਕਾ ਅਪਣਾਉਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਮੈਨੂੰ ਛੁੱਟੀ ਸੀ ਤੇ ਮੇਰੀ ਘਰਵਾਲੀ ਨੇ ਕੱਪੜੇ ਧੋਤੇ ਤੇ ਫਿਰ ਉਹ ਕੱਪੜੇ ਫੋਲਣ ਲਈ ਛੱਤ ਤੇ ਚਲੀ ਗਈ ਤੇ ਮੈਂ ਸਰਫ ਵਾਲਾ ਪਾਣੀ ਪੌੜੀਆਂ ਤੇ ਡੋਲ੍ਹ ਦਿੱਤਾ। ਜਿੱਦਾਂ ਹੀ ਸੁਖਜੀਤ ਖਾਲੀ ਬਾਲਟੀ ਲੈ ਕੇ ਫਟਾਫਟ ਪੌੜੀਆਂ ਤੋਂ ਉਤਰਨ ਲੱਗੀ ਤਾਂ ਉਹਦਾ ਪੈਰ ਤਿਲਕ ਗਿਆ ਤੇ ਉਹ ਰਿੜ੍ਹਦੀ ਹੋਈ ਅਖੀਰਲੀ ਪੌੜੀ ਤੱਕ ਆ ਗਈ। ਮੈਂ ਇਹ ਕਰਤੂਤ ਕਰਕੇ ਆਪਣੇ ਕਮਰੇ ਵਿੱਚ ਚਲਾ ਗਿਆ ਤਾਂ ਕਿ ਉਹਨੂੰ ਮੇਰੇ ਤੇ ਸ਼ੱਕ ਨਾ ਹੋਵੇ। ਸੁਖਜੀਤ ਨੂੰ ਲੱਗਾ ਕਿ ਸ਼ਾਇਦ ਕੱਪੜੇ ਧੋਂਦੇ ਸਮੇਂ ਪਾਣੀ ਮੇਰੇ ਕੋਲੋਂ ਹੀ ਪੌੜੀਆਂ ਤੇ ਡੁੱਲ੍ਹ ਗਿਆ ਤੇ ਆਪ ਹੀ ਤਿਲਕ ਗਈ। ਉਹਦੀਆਂ ਚੀਕਾਂ ਸੁਣ ਕੇ ਮੈਂ ਕਮਰੇ ਵਿੱਚੋਂ ਭੱਜਾ ਆਇਆ ਤੇ ਉਹ ਆਖਰੀ ਪੌੜੀ ਵਿੱਚ ਬੈਠੀ ਰੋਈ ਜਾਂਦੀ ਸੀ। ਮੈਂ ਫਟਾਫਟ ਉਹਦੇ ਕੋਲ ਆ ਕੇ ਉਹਨੂੰ ਚੁੱਕਿਆ ਤੇ ਕਮਰੇ ਵਿੱਚ ਲੈ ਆਇਆ ਤੇ ਉਹਦੇ ਪੈਰ ਨੂੰ ਮੋਚ ਆ ਗਈ ਸੀ। ਉਹਦਾ ਪੈਰ ਹਿੱਲ ਵੀ ਨਹੀਂ ਸੀ ਰਿਹਾ ਤੇ ਉਹਦਾ ਦਰਦ ਨਾਲ ਚੀਕਾਂ ਮਾਰਦੀ ਸੀ। ਪਰ ਮੈਂ ਤਾਂ ਆਪਣੇ ਮਕਸਦ ਵਿੱਚ ਕਾਮਯਾਬ ਹੋਣ ਲਈ ਦਿਲੋਂ ਬਹੁਤ ਖੁਸ਼ ਸੀ। ਮੈਂ ਉਹਨੂੰ ਹਸਪਤਾਲ ਲੈ ਗਿਆ ਤੇ ਸਭ ਕੁਝ ਮੇਰੀ ਪਲੈਨਿੰਗ ਦੇ ਅਨੁਸਾਰ ਉਹਦੇ ਪੈਰ ਦੀ ਹੱਡੀ ਟੁੱਟ ਗਈ। ਉਹ ਦਰਦ ਨਾਲ ਰੋਈ ਜਾਂਦੀ ਸੀ ਤੇ ਮੈਂ ਆਪਣੇ ਸਹੁਰਿਆਂ ਨੂੰ ਵੀ ਫੋਨ ਕਰਕੇ ਦੱਸ ਦਿੱਤਾ ਤੇ ਉਹ ਸਾਰਾ ਪਰਿਵਾਰ ਫਟਾਫਟ ਹਸਪਤਾਲ ਪਹੁੰਚ ਗਏ। ਸੁਖਜੀਤ ਆਪਣੀ ਮਾਂ ਦੇ ਗਲ ਲੱਗ ਕੇ ਰੋ ਰਹੀ ਸੀ ਤੇ ਮੇਰੀ ਸੱਸ ਕਹਿਣ ਲੱਗੀ ਕਿ ਪੁੱਤ, ਜੇ ਤੂੰ ਕਵੇਂ ਤਾਂ ਮੈਂ ਇਹਨੂੰ ਆਪਣੇ ਘਰ ਲੈ ਜਾਂਦੀ ਹਾਂ ਤਾਂ ਕਿ ਇਹਦੀ ਦੇਖਭਾਲ ਚੰਗੀ ਹੋ ਜਾਵੇ। ਮੈਂ ਕਿਹਾ, ਏਦਾਂ ਨਹੀਂ ਹੋ ਸਕਦਾ, ਮੈਂ ਸੁਖਜੀਤ ਤੋਂ ਬਿਨਾਂ ਇਕੱਲਾ ਘਰੇ ਨਹੀਂ ਰਹਿ ਸਕਦਾ। ਜੇ ਤੁਹਾਨੂੰ ਸਹੀ ਲੱਗੇ ਤਾਂ ਜਾਂ ਤਾਂ ਮੋਨਾ ਜਾਂ ਪ੍ਰੀਤ ਦੋਹਾਂ ਵਿੱਚੋਂ ਇੱਕ ਨੂੰ ਇਹਦੇ ਕੋਲ ਭੇਜ ਦਿਓ ਤਾਂ ਕਿ ਆਪਣੀ ਭੈਣ ਦੀ ਦੇਖਭਾਲ ਕਰ ਸਕਣ। ਮੋਨਾ ਸੁਖਜੀਤ ਤੋਂ 2 ਸਾਲ ਛੋਟੀ ਤੇ ਕਿਤੇ ਜ਼ਿਆਦਾ ਸੋਹਣੀ ਸੀ। ਪ੍ਰੀਤ ਉਹਨਾਂ ਦੋਵਾਂ ਤੋਂ ਛੋਟੀ ਸੀ ਤੇ ਉਹ ਵੀ ਆਪਣੀ ਭੈਣ ਦੇ ਨਾਲ ਰਹਿਣ ਲਈ ਮੰਨ ਗਈ, ਕਿਉਂਕਿ ਉਹ ਸੁਖਜੀਤ ਨੂੰ ਦੇਖ ਕੇ ਬਹੁਤ ਜ਼ਿਆਦਾ ਪਰੇਸ਼ਾਨ ਸੀ। ਮੇਰੀ ਸੱਸ ਕਹਿਣ ਲੱਗੀ ਕਿ ਤੁਹਾਡਾ ਦੋਵਾਂ ਦਾ ਰਿਹਾਂ ਸਰਨਾ ਨਹੀਂ, ਇਸ ਲਈ ਘਰੇ ਵੀ ਕੋਈ ਚਾਹੀਦਾ। ਮੋਨਾ ਸੁਖਜੀਤ ਨਾਲ ਚਲੀ ਜਾਊਗੀ ਤੇ ਪ੍ਰੀਤ ਤੂੰ ਸਾਡੇ ਨਾਲ ਘਰੇ ਚੱਲ, ਸਾਨੂੰ ਵੀ ਤੁਹਾਡੀ ਲੋੜ ਹੋਊਗੀ। ਤੇ ਮੋਨਾ ਸਾਡੇ ਘਰ ਹੀ ਰਹਿ ਪਈ। ਮੇਰੇ ਸਹੁਰੇ ਪ੍ਰੀਤ ਨੂੰ ਲੈ ਕੇ ਚਲੇ ਗਏ। ਏਦਾਂ ਮੈਨੂੰ ਵੀ ਮੌਕਾ ਮਿਲ ਰਿਹਾ ਸੀ। ਸੁਖਜੀਤ ਤਾਂ ਬਸ ਬਿਸਤਰੇ ਤੇ ਹੀ ਰਹਿੰਦੀ ਸੀ ਤੇ ਮੋਨਾ ਹੀ ਉਹਨੂੰ ਰੋਟੀ ਪਾਣੀ ਸਭ ਕੁਝ ਬੈੱਡ ਤੇ ਹੀ ਫੜਾਉਂਦੀ ਸੀ। ਪਹਿਲਾਂ ਤਾਂ ਮੈਂ ਮੋਨਾ ਦੇ ਨਾਲ ਹਾਸਾ ਮਜ਼ਾਕ ਕਰਦਾ ਤੇ ਨਾਲ ਹੀ ਉਹਦੇ ਨਾਲ ਸ਼ਰਾਰਤਾਂ ਕਰਦਾ ਸੀ।
ਕਿ ਏਦਾਂ ਸ਼ਰਾਰਤਾਂ ਨਾਲ ਹੀ ਮੇਰਾ ਦਿਲ ਖੁਸ਼ ਹੋ ਜਾਊ। ਪਰ ਰਾਤ ਹੁੰਦੇ ਹੀ ਮੋਨਾ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲੈਂਦੀ। ਮੈਂ ਤਾਂ ਸੋਚਦਾ ਸੀ ਕਿ ਦੇਰ ਰਾਤ ਉਹਦੇ ਨਾਲ ਗੱਲਾਂ ਕਰਦਾ ਰਹੂੰ ਤੇ ਮਜ਼ਾਕ-ਮਜ਼ਾਕ ਵਿੱਚ ਹੀ ਆਪਣਾ ਮਕਸਦ ਪੂਰਾ ਕਰ ਲਵਾਂ, ਪਰ ਮੋਨਾ ਨੇ ਹਜੇ ਤੱਕ ਮੈਨੂੰ ਕੋਈ ਮੌਕਾ ਨਹੀਂ ਦਿੱਤਾ ਸੀ ਤੇ ਕਿਸਮਤ ਨੇ ਮੌਕਾ ਦੇ ਦਿੱਤਾ ਸੀ। ਇੱਕ ਦਿਨ ਮੈਂ ਆਪਣੇ ਘਰੇ ਆਇਆ ਤਾਂ ਮੋਨਾ ਰਸੋਈ ਵਿੱਚ ਕੰਮ ਕਰਦੀ ਪਈ ਸੀ, ਜਦ ਕਿ ਮੈਨੂੰ ਆਪਣੇ ਕਮਰੇ ਵਿੱਚ ਜਾਣਾ ਚਾਹੀਦਾ ਸੀ ਤੇ ਆਪਣੀ ਘਰਵਾਲੀ ਦਾ ਹਾਲ-ਚਾਲ ਪੁੱਛਣਾ ਚਾਹੀਦਾ ਸੀ। ਪਰ ਮੈਂ ਸਿੱਧਾ ਰਸੋਈ ਵਿੱਚ ਚਲਾ ਗਿਆ ਤੇ ਮੋਨਾ ਬਿਨਾਂ ਚੁੰਨੀ ਤੋਂ ਹੀ ਕੰਮ ਕਰਨ ਵਿੱਚ ਬਿਜੀ ਸੀ। ਸ਼ਾਇਦ ਗਰਮੀ ਦਾ ਕਰਕੇ ਉਹਨੇ ਚੁੰਨੀ ਲਾਹ ਕੇ ਰਸੋਈ ਦੇ ਦਰਵਾਜ਼ੇ ਤੇ ਟੰਗੀ ਹੋਈ ਸੀ। ਮੈਂ ਕਦੇ ਵੀ ਪਹਿਲਾਂ ਏਦਾਂ ਅਚਾਨਕ ਰਸੋਈ ਵਿੱਚ ਨਹੀਂ ਗਿਆ ਸੀ, ਪਰ ਅੱਜ ਉਹਨੂੰ ਵੇਖ ਕੇ ਬੇਵੱਸ ਹੋ ਗਿਆ ਸੀ। ਇੱਕਦਮ ਉਹਨੇ ਮੈਨੂੰ ਪਿੱਛੇ ਮੁੜ ਕੇ ਦੇਖਿਆ ਤਾਂ ਉਹ ਘਬਰਾ ਗਈ। ਮੈਂ ਕਿਹਾ, ਮੈਂ ਪਾਣੀ ਦਾ ਗਲਾਸ ਲੈਣ ਆਇਆ ਸੀ। ਮੈਂ ਵੀ ਆਪਣੇ ਆਪ ਨੂੰ ਸੰਭਾਲ ਲਿਆ ਸੀ। ਮੈਂ ਉਹਨੂੰ ਕਿਹਾ ਕਿ ਮੋਨਾ, ਮੈਨੂੰ ਇੱਕ ਪਾਣੀ ਦਾ ਗਲਾਸ ਦੇ ਦੇ। ਸ਼ਾਇਦ ਬਿਨਾਂ ਚੁੰਨੀ ਤੋਂ ਉਹ ਮੇਰੇ ਤੋਂ ਸ਼ਰਮ ਮਹਿਸੂਸ ਕਰਦੀ ਸੀ, ਪਰ ਮੈਂ ਉਹਦੀ ਇਸ ਹਾਲਤ ਦਾ ਵੀ ਮਜ਼ਾ ਲੈ ਰਿਹਾ ਸੀ। ਉਹਨੇ ਪਾਣੀ ਦਾ ਗਲਾਸ ਚੱਕਿਆ ਤੇ ਮੈਨੂੰ ਫੜਾ ਦਿੱਤਾ। ਹੱਥ ਨਾਲ ਦਰਵਾਜ਼ੇ ਤੋਂ ਆਪਣੀ ਚੁੰਨੀ ਲਾਹੀ ਤੇ ਆਪਣੇ ਉੱਪਰ ਲੈ ਲਈ। ਇੱਕ ਹੱਥ ਨਾਲ ਉਹਨੇ ਮੈਨੂੰ ਪਾਣੀ ਦਾ ਗਲਾਸ ਫੜਾਇਆ ਤੇ ਮੈਂ ਪਾਣੀ ਦੇ ਗਲਾਸ ਨਾਲ ਉਹਦਾ ਹੱਥ ਵੀ ਫੜ ਲਿਆ। ਉਹ ਮੇਰੀ ਇਸ ਹਰਕਤ ਤੋਂ ਹੈਰਾਨ ਹੋ ਗਈ ਤੇ ਮੈਂ ਵੀ ਇੰਨੇ ਦਿਨਾਂ ਤੋਂ ਸ਼ਰਾਫਤ ਦਿਖਾ ਦਿਖਾ ਕੇ ਤੰਗ ਆ ਗਿਆ ਸੀ। ਮੈਂ ਆਪਣੀ ਘਰਵਾਲੀ ਦਾ ਪੈਰ ਇਸ ਲਈ ਨਹੀਂ ਤੋੜਿਆ ਸੀ ਕਿ ਆਪਣੀ ਸਾਲੀ ਅੱਧੀ ਘਰਵਾਲੀ ਨੂੰ ਬਸ ਸ਼ਕਲ ਤੋਂ ਹੀ ਦੇਖਦਾ ਰਹਾਂ। ਜਦੋਂ ਮੈਂ ਉਹਦਾ ਹੱਥ ਨਹੀਂ ਛੱਡਿਆ ਤੇ ਉਹ ਮੈਨੂੰ ਗੁੱਸੇ ਵਿੱਚ ਕਹਿੰਦੀ ਕਿ ਜੀਜਾ ਜੀ, ਮੇਰਾ ਹੱਥ ਛੱਡੋ। ਮੈਂ ਕਿਹਾ, ਮੋਨਾ, ਤੇਰੇ ਹੱਥ ਤਾਂ ਸੁਖਜੀਤ ਨਾਲੋਂ ਵੀ ਜ਼ਿਆਦਾ ਸੋਹਣੇ ਆ। ਇਹ ਕਹਿ ਕੇ ਮੈਂ ਉਹਦੇ ਬਿਲਕੁਲ ਕੋਲ ਆ ਗਿਆ। ਮੈਨੂੰ ਪਤਾ ਸੀ ਕਿ ਹਰ ਇੱਕ ਔਰਤ ਕਰੀਬ ਕਰਨ ਨਾਲ ਪਿਘਲ ਜਾਂਦੀ ਆ, ਇਸ ਲਈ ਮੈਂ ਉਹਦੀ ਤਾਰੀਫ ਕਰਨੀ ਸ਼ੁਰੂ ਕਰ ਦਿੱਤੀ। ਪਰ ਮੈਂ ਨਹੀਂ ਜਾਣਦਾ ਸੀ ਕਿ ਉਹ ਮੇਰੇ ਨਾਲ ਇੱਦਾਂ ਦਾ ਵੀ ਕੁਝ ਕਰੂਗੀ। ਉਹਨੇ ਮੈਨੂੰ ਜ਼ੋਰ ਨਾਲ ਧੱਕਾ ਮਾਰਿਆ ਤੇ ਮੈਂ ਜ਼ੋਰ ਨਾਲ ਕੰਧ ਵਿੱਚ ਵੱਜਿਆ। ਉਹ ਫਟਾਫਟ ਰਸੋਈ ਵਿੱਚੋਂ ਬਾਹਰ ਚਲੀ ਗਈ ਤੇ ਮੈਨੂੰ ਉਹਦਾ ਇੱਦਾਂ ਧੱਕਾ ਮਾਰਨ ਵਾਲੀ ਨੂੰ ਮੈਂ ਸੋਚਿਆ ਕਿ ਹੁਣ ਮੈਂ ਉਹਨੂੰ ਛੱਡੂੰਗਾ ਨਹੀਂ। ਮੈਂ ਜਦੋਂ ਕਮਰੇ ਵਿੱਚ ਗਿਆ ਤਾਂ ਮੋਨਾ ਮੇਰੇ ਘਰ ਵਾਲੀ ਦੇ ਕੋਲ ਬੈਠ ਕੇ ਰੋ ਰਹੀ ਸੀ ਤੇ ਮੈਨੂੰ ਨਫ਼ਰਤ ਨਾਲ ਦੇਖ ਕੇ ਫਟਾਫਟ ਚੁੱਪ ਹੋ ਗਈ। ਮੇਰੀ ਘਰ ਵਾਲੀ ਉਹਨੂੰ ਰੋਣ ਦੀ ਵਜ੍ਹਾ ਪੁੱਛ ਰਹੀ ਸੀ ਤੇ ਮੈਂ ਕਿਹਾ, ਕੀ ਹੋਇਆ? ਹੋ ਸਕਦਾ ਰੋਟੀ ਲਾਉਂਦੇ ਵੇਲੇ ਇਹਦਾ ਹੱਥ ਸੜ ਗਿਆ ਹੋਵੇ। ਮੈਂ ਤਾਂ ਬਹਾਨਾ ਬਣਾਇਆ ਸੀ ਤੇ ਉਹ ਮੈਨੂੰ ਘੂਰ ਕੇ ਵੇਖਣ ਲੱਗ ਪਈ। ਮੈਂ ਕਿਹਾ, ਮੈਂ ਤਾਂ ਇਹਦਾ ਹੱਥ ਫੜਿਆ ਸੀ ਕਿ ਕਿਤੇ ਜ਼ਿਆਦਾ ਤਾਂ ਨਹੀਂ ਸੜ ਗਿਆ, ਪਰ ਲੱਗਦਾ ਇਹ ਮੈਨੂੰ ਆਪਣੇ ਭਰਾ ਦੀ ਤਰ੍ਹਾਂ ਸਮਝਦੀ ਹੀ ਨਹੀਂ ਤੇ ਹੱਥ ਛੁਡਾ ਕੇ ਏਦਾਂ ਮੇਰੇ ਕੋਲ ਆਈ ਜਿੱਦਾਂ ਮੈਂ ਭੂਤ ਹੋਵਾਂ। ਮੇਰੀ ਗੱਲ ਸੁਣ ਕੇ ਮੋਨਾ ਮੈਨੂੰ ਗੁੱਸੇ ਨਾਲ ਦੇਖਣ ਲੱਗ ਪਈ ਤੇ ਸੁਖਜੀਤ ਮੋਨਾ ਨੂੰ ਕਹਿਣ ਲੱਗੀ ਕਿ ਜੇ ਪ੍ਰਤਾਪ ਤੇਰਾ ਹੱਥ ਫੜ ਕੇ ਦੇਖਦਾ ਸੀ ਕਿ ਕਿੰਨਾ ਕੁ ਸੜਿਆ ਤਾਂ ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ।
ਮੈਨੂੰ ਦਿਖਾ ਹੋਇਆ ਕੀ ਹੋਇਆ ਤੇ ਕਿੰਨਾ ਕੁ ਸੜਿਆ। ਪਰ ਮੋਨਾ ਇਹ ਕਹਿ ਕੇ ਕਮਰੇ ਵਿੱਚੋਂ ਬਾਹਰ ਚਲੀ ਗਈ ਕਿ ਮੈਂ ਸਵੇਰੇ ਆਪਣੇ ਘਰ ਵਾਪਸ ਚਲੀ ਜਾਊਂਗੀ। ਮੈਂ ਆਪਣੀ ਘਰਵਾਲੀ ਦੇ ਕੋਲ ਜਾ ਕੇ ਬੈਠ ਗਿਆ। ਮੈਂ ਕਿਹਾ, ਲੱਗਦਾ ਕਿ ਤੇਰੀ ਭੈਣ ਇੱਥੇ ਤੇਰਾ ਧਿਆਨ ਨਹੀਂ ਰੱਖਣਾ ਚਾਹੁੰਦੀ ਤੇ ਵਾਪਸ ਜਾਣ ਦੇ ਬਹਾਨੇ ਲੱਭਦੀ ਆ। ਮੈਨੂੰ ਨਹੀਂ ਪਤਾ ਸੀ ਕਿ ਤੇਰੀ ਭੈਣ ਮੈਨੂੰ ਆਪਣਾ ਭਰਾ ਨਹੀਂ ਸਮਝਦੀ। ਜੇ ਤੇਰਾ ਪੈਰ ਠੀਕ ਹੁੰਦਾ ਤਾਂ ਮੈਂ ਕਦੀ ਵੀ ਉਹਨੂੰ ਏਦਾਂ ਦੇ ਵਿਵਹਾਰ ਕਰਕੇ ਆਪਣੇ ਘਰ ਨਹੀਂ ਰਹਿਣ ਦਿੰਦਾ, ਪਰ ਮੇਰੀ ਮਜਬੂਰੀ ਆ। ਮੈਂ ਇੰਨੀ ਜਲਦੀ ਕੋਈ ਨੌਕਰਾਣੀ ਵੀ ਨਹੀਂ ਰੱਖ ਸਕਦਾ, ਕਿਉਂਕਿ ਨੌਕਰਾਣੀ ਤੇ ਵੀ ਇੰਨੀ ਜਲਦੀ ਮੈਂ ਭਰੋਸਾ ਨਹੀਂ ਕਰ ਸਕਦਾ। ਤੇਰਾ ਪੈਰ ਵੀ ਹਾਲੇ ਠੀਕ ਨਹੀਂ ਹੋਇਆ ਤੇ ਤੂੰ ਆਪਣੇ ਸਹਾਰੇ ਤੁਰ ਵੀ ਨਹੀਂ ਸਕਦੀ, ਇਸ ਲਈ ਆਪਣੀ ਭੈਣ ਨੂੰ ਸਮਝਾ। ਤੇ ਉਹ ਕਹਿਣ ਲੱਗੀ ਕਿ ਤੁਸੀਂ ਟੈਨਸ਼ਨ ਨਾ ਲਓ, ਮੈਂ ਮੋਨਾ ਨਾਲ ਗੱਲ ਕਰਦੀ ਹਾਂ। ਮੈਂ ਕਿਹਾ, ਮੈਂ ਤੇਰੀਆਂ ਦੋਵੇਂ ਛੋਟੀਆਂ ਭੈਣਾਂ ਨੂੰ ਆਪਣੀਆਂ ਭੈਣਾਂ ਸਮਝਦਾ। ਮੋਨਾ ਦੀ ਅੱਜ ਦੀ ਹਰਕਤ ਨੇ ਮੈਨੂੰ ਆਪਣੇ ਆਪ ਤੇ ਸ਼ਰਮਿੰਦਾ ਕਰਕੇ ਰੱਖ ਦਿੱਤਾ। ਉਹ ਮੇਰੇ ਕੋਲੋਂ ਆਪਣਾ ਹੱਥ ਛੁਡਾ ਕੇ ਏਦਾਂ ਭੱਜੀ ਜਿੱਦਾਂ ਮੈਂ ਕੋਈ ਬੇਗਾਨਾ ਬੰਦਾ ਹੋਵਾਂ। ਮੈਂ ਆਪਣੀ ਘਰਵਾਲੀ ਨੂੰ ਆਪਣਾ ਕਿਰਦਾਰ ਸਹੀ ਮਹਿਸੂਸ ਕਰਾਇਆ। ਉਲਟਾ ਮੇਰੀ ਘਰਵਾਲੀ ਮੇਰੇ ਕੋਲੋਂ ਹੀ ਮਾਫੀ ਮੰਗਣ ਲੱਗ ਪਈ ਕਿ ਉਹ ਹਜੇ ਨਿਆਣੀ ਆ ਤੇ ਛੱਡੋ ਇਸ ਗੱਲ ਨੂੰ। ਮੈਂ ਆਪਣੀ ਘਰਵਾਲੀ ਨੂੰ ਸਮਝਾ ਕੇ ਕਮਰੇ ਵਿੱਚੋਂ ਬਾਹਰ ਆ ਗਿਆ ਤੇ ਰਸੋਈ ਵਿੱਚ ਸਭ ਕੁਝ ਉੱਦਾਂ ਹੀ ਸੀ, ਕਿਉਂਕਿ ਮੋਨਾ ਦੂਜੇ ਕਮਰੇ ਵਿੱਚ ਚਲੀ ਗਈ ਸੀ। ਮੈਂ ਰਸੋਈ ਵਿੱਚੋਂ ਰੋਟੀ ਲੈਣ ਲਈ ਤੇ ਆਪਣੀ ਘਰਵਾਲੀ ਦੇ ਨਾਲ ਉਹਦੇ ਕੋਲ ਬੈਠ ਕੇ ਖਾਣ ਲੱਗ ਪਿਆ। ਮੈਂ ਕਿਹਾ ਕਿ ਹੁਣ ਮੂੰਹ ਫੁਲਾ ਕੇ ਦੂਜੇ ਕਮਰੇ ਵਿੱਚ ਬੈਠੀ ਹੋਈ ਆ ਤੇ ਮੈਂ ਤੇਰੇ ਲਈ ਰੋਟੀ ਲੈ ਕੇ ਆਇਆ ਹਾਂ। ਮੇਰੀ ਗੱਲ ਸੁਣ ਕੇ ਸ਼ਰਮਿੰਦਾ ਹੋ ਗਈ। ਰੋਟੀ ਖਵਾਉਣ ਤੋਂ ਬਾਅਦ ਮੈਂ ਆਪਣੀ ਘਰਵਾਲੀ ਨੂੰ ਦਵਾਈ ਦਿੱਤੀ ਤੇ ਦਵਾਈ ਦੇ ਵਿੱਚ ਹੀ ਮੈਂ ਇੱਕ ਨੀਂਦ ਦੀ ਗੋਲੀ ਵੀ ਦੇ ਦਿੱਤੀ। ਦਵਾਈ ਖਾ ਕੇ ਮੇਰੀ ਘਰਵਾਲੀ ਗੂੜ੍ਹੀ ਨੀਂਦ ਵਿੱਚ ਸੁੱਤੀ ਹੋਈ ਸੀ ਤੇ ਮੈਂ ਦੇਖਿਆ ਕਿ ਹੁਣ ਇਹ ਜਲਦੀ ਨਹੀਂ ਉੱਠ ਸਕਦੀ। ਮੈਂ ਕਮਰੇ ਵਿੱਚੋਂ ਬਾਹਰ ਚਲਾ ਗਿਆ ਤੇ ਮੋਨਾ ਨੇ ਕਮਰੇ ਨੂੰ ਲੌਕ ਕੀਤਾ ਹੋਇਆ ਸੀ। ਮੈਂ ਦਰਵਾਜ਼ਾ ਖੜਕਾਇਆ ਤੇ ਕਿਹਾ ਕਿ ਮੋਨਾ, ਸੁਖਜੀਤ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਆ ਤੇ ਉਹ ਤੈਨੂੰ ਬੁਲਾ ਰਹੀ ਆ। ਮੈਂ ਝੂਠ ਬੋਲਿਆ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਜੇ ਮੈਂ ਉਹਦਾ ਦਰਵਾਜ਼ਾ ਖੜਕਾਉਂਦਾ ਤਾਂ ਉਹਨੇ ਕਦੀ ਵੀ ਨਹੀਂ ਖੋਲ੍ਹਣਾ ਸੀ। ਮੇਰੀ ਗੱਲ ਸੁਣ ਕੇ ਉਹਨੇ ਫਟਾਫਟ ਦਰਵਾਜ਼ਾ ਖੋਲ੍ਹ ਦਿੱਤਾ। ਜਿੱਦਾਂ ਹੀ ਮੋਨਾ ਕਮਰੇ ਵਿੱਚੋਂ ਬਾਹਰ ਨਿਕਲਣ ਲੱਗੀ, ਮੈਂ ਉਹਨੂੰ ਬਾਂਹ ਤੋਂ ਫੜ ਕੇ ਅੰਦਰ ਖਿੱਚ ਲਿਆ ਤੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ। ਇਹ ਦੇਖ ਕੇ ਮੋਨਾ ਦੇ ਰੰਗ ਉੱਡ ਗਏ। ਉਹ ਕਹਿਣ ਲੱਗੀ, ਪ੍ਰਤਾਪ ਵੀਰੇ, ਇਹ ਕੀ ਕਰਦੇ ਆ? ਮੈਂ ਕਿਹਾ, ਕਿਹੜਾ ਵੀਰ? ਮੈਂ ਤੇਰਾ ਕੋਈ ਵੀਰ ਨਹੀਂ ਲੱਗਦਾ। ਮੈਂ ਤਾਂ ਤੁਹਾਨੂੰ ਵੈਸੇ ਕਿਹਾ ਸੀ ਕਿ ਮੈਨੂੰ ਵੀਰਾ ਕਹਿ ਕੇ ਬੁਲਾਇਆ ਕਰੋ ਤਾਂ ਕਿ ਮੈਂ ਤੁਹਾਡਾ ਵਿਸ਼ਵਾਸ ਜਿੱਤ ਸਕਾਂ। ਮੈਨੂੰ ਤਾਂ ਤੇਰੇ ਹੁਸਨ ਨੇ ਪਾਗਲ ਹੀ ਕੀਤਾ ਹੋਇਆ। ਮੈਂ ਮਸਾਂ ਹੀ ਬਹਾਨੇ ਨਾਲ ਤੈਨੂੰ ਇੱਥੇ ਸੱਦਿਆ। ਮੇਰੀ ਗੱਲ ਸੁਣ ਕੇ ਉਹ ਗੁੱਸੇ ਵਿੱਚ ਕਹਿਣ ਲੱਗੀ ਕਿ ਸ਼ਰਮ ਕਰੋ, ਮੈਂ ਤੁਹਾਡੀ ਭੈਣ ਵਰਗੀ ਹਾਂ, ਰੱਬ ਦਾ ਵਾਸਤਾ ਇੱਥੋਂ ਚਲੇ ਜਾਓ। ਪਰ ਮੇਰਾ ਏਦਾਂ ਦਾ ਦਾ ਕੋਈ ਵੀ ਇਰਾਦਾ ਨਹੀਂ ਸੀ। ਮੈਂ ਤਾਂ ਆਪਣੇ ਗੰਦੇ ਇਰਾਦੇ ਨਾਲ ਕਮਰੇ ਵਿੱਚ ਆਇਆ ਸੀ। ਮੈਂ ਉਹਨੂੰ ਪੂਰਾ ਕਰਨ ਲਈ ਕਾਮਯਾਬ ਹੋ ਗਿਆ ਸੀ ਤੇ ਉਹ ਮੇਰੇ ਸਾਹਮਣੇ ਹੱਥ ਜੋੜ ਕੇ ਰੋ ਰਹੀ ਸੀ। ਉਹ ਮੇਰੇ ਤਰਲੇ ਕੱਢ ਰਹੀ ਸੀ ਕਿ ਮੈਨੂੰ ਛੱਡ ਦਿਓ, ਪਰ ਮੈਂ ਉਹਨੂੰ ਬਰਬਾਦ ਕਰ ਦਿੱਤਾ। ਉਹ ਹੌਂਕੇ ਲੈ ਲੈ ਕੇ ਰੋਂਦੀ ਪਈ ਸੀ ਤੇ ਕਹਿੰਦੀ, ਮੈਂ ਸਭ ਕੁਝ ਵੱਡੀ ਦੀਦੀ ਨੂੰ ਦੱਸ ਦਿਉਂਗੀ। ਮੈਂ ਉਹਨੂੰ ਧਮਕਾਇਆ ਕਿ ਜੇ ਤੂੰ ਆਪਣੀ ਜ਼ੁਬਾਨ ਖੋਲ੍ਹੀ ਤਾਂ ਮੈਂ ਤੇਰੀ ਭੈਣ ਨੂੰ ਤਲਾਕ ਦੇ ਦੇਵਾਂਗਾ, ਉਹਦੀ ਵੀ ਜ਼ਿੰਦਗੀ ਬਰਬਾਦ ਹੋ ਜਾਊਗੀ ਤੇ ਮੇਰੇ ਨਾਲ ਜੋ ਹੋਣਾ ਹੋ ਜਾਵੇ ਤੇ ਨਾਲ ਹੀ ਤੈਨੂੰ ਵੀ ਬਦਨਾਮ ਕਰ ਦੇਵਾਂਗਾ। ਹੁਣ ਤਾਂ ਇਹ ਗੱਲ ਤੇਰੇ ਤੇ ਮੇਰੇ ਵਿੱਚ ਹੀ ਰਹਿਣੀ ਚਾਹੀਦੀ ਆ ਤੇ ਆਪਣੀ ਜ਼ੁਬਾਨ ਨੂੰ ਬੰਦ ਹੀ ਰੱਖੀਂ। ਉਹ ਤਾਂ ਬਸ ਰੋਈ ਜਾਂਦੀ ਸੀ ਤੇ ਮੈਂ ਉਹਨੂੰ ਉੱਥੇ ਹੀ ਕਮਰੇ ਵਿੱਚ ਛੱਡ ਕੇ ਬਾਹਰ ਕਮਰੇ ਵਿੱਚ ਆ ਗਿਆ ਕਿ ਸੌਂ ਗਿਆ। ਤੇ ਅਗਲੀ ਸਵੇਰ ਮੋਨਾ ਨੂੰ ਬਹੁਤ ਬੁਖਾਰ ਚੜ੍ਹ ਗਿਆ। ਇਹ ਦੇਖ ਕੇ ਮੇਰੀ ਘਰਵਾਲੀ ਪਰੇਸ਼ਾਨ ਹੋ ਗਈ ਕਿ ਇਹ ਤਾਂ ਆਪ ਹੀ ਬਿਮਾਰ ਹੋ ਗਈ, ਮੈਨੂੰ ਕੀ ਸੰਭਾਲੂਗੀ। ਮੇਰੀ ਘਰਵਾਲੀ ਥੋੜ੍ਹਾ ਥੋੜ੍ਹਾ ਆਪ ਹੀ ਤੁਰਨ ਲੱਗ ਪਈ ਤੇ ਮੈਂ ਕਿਹਾ ਕਿ ਇਹਨੂੰ ਘਰ ਭੇਜ ਦੇ ਤੇ ਆਪਣੀ ਛੋਟੀ ਭੈਣ ਨੂੰ ਬੁਲਾ ਲੈ, ਉਹ ਤੇਰੀ ਦੇਖਭਾਲ ਕਰ ਲਊਗੀ। ਤੇ ਮੇਰੀ ਦਿਲਚਸਪੀ ਹੁਣ ਮੋਨਾ ਤੋਂ ਖਤਮ ਹੋ ਗਈ ਸੀ। ਉਹ ਵਿਚਾਰੀ ਤਾਂ ਹਜੇ ਸਿਰਫ 17 ਕੁ ਸਾਲ ਦੀ ਸੀ ਤੇ ਮੇਰੀ ਪਾਗਲ ਘਰਵਾਲੀ ਨੇ ਮੇਰੀ ਇਹ ਗੱਲ ਵੀ ਮੰਨ ਲਈ। ਮੈਂ ਆਪਣੇ ਸਹੁਰੇ ਨੂੰ ਫੋਨ ਲਾ ਕੇ ਆਪਣੀ ਘਰਵਾਲੀ ਨੂੰ ਫੜਾ ਦਿੱਤਾ ਤੇ ਉਹ ਕਹਿੰਦੀ ਕਿ ਮੋਨਾ ਨੂੰ ਬਹੁਤ ਬੁਖਾਰ ਆ, ਉਹਨੂੰ ਲੈ ਜਾਓ ਤੇ ਪ੍ਰੀਤ ਨੂੰ ਛੱਡ ਜਾਓ, ਕਿਉਂਕਿ ਹਜੇ ਮੇਰਾ ਪੈਰ ਚੰਗੀ ਤਰ੍ਹਾਂ ਠੀਕ ਨਹੀਂ ਹੋਇਆ ਕਿ ਮੈਂ ਆਪਣੇ ਘਰ ਨੂੰ ਸੰਭਾਲ ਸਕਾਂ। ਪਰ ਇਹ ਗੱਲ ਮੋਨਾ ਨੂੰ ਸਮਝ ਆ ਗਈ ਸੀ ਤੇ ਉਹ ਕਹਿਣ ਲੱਗੀ ਕਿ ਨਹੀਂ, ਪ੍ਰੀਤ ਇੱਥੇ ਨਹੀਂ ਆਊਗੀ, ਮੈਂ ਦਵਾਈ ਖਾ ਕੇ ਠੀਕ ਹੋ ਜਾਊਂਗੀ। ਮੈਨੂੰ ਉਹਦੀ ਗੱਲ ਤੇ ਗੁੱਸਾ ਆਇਆ। ਮੈਂ ਕਿਹਾ ਕਿ ਬੁਖਾਰ ਆ, ਤੂੰ ਘਰੇ ਜਾ ਕੇ ਤੈਨੂੰ ਆਰਾਮ ਕਰਨ ਦੀ ਜ਼ਰੂਰਤ ਆ ਤੇ ਪ੍ਰੀਤ ਨੂੰ ਇੱਥੇ ਭੇਜ ਦਿਓ, ਉਹ ਘਰ ਨੂੰ ਸੰਭਾਲ ਲਊਗੀ।
ਤੈਨੂੰ
ਮੋਨਾ ਮੇਰੇ ਇਰਾਦੇ ਨੂੰ ਸਮਝ ਗਈ ਸੀ, ਇਸ ਲਈ ਉਹ ਆਪਣੀ ਭੈਣ ਨੂੰ ਵੀ ਬਰਬਾਦ ਨਹੀਂ ਕਰਨਾ ਚਾਹੁੰਦੀ ਸੀ। ਉਹ ਬੁਖਾਰ ਵਿੱਚ ਹੀ ਕੰਮ ਕਰਨ ਲੱਗ ਜਾਂਦੀ ਤੇ ਕਹਿੰਦੀ ਮੈਂ ਠੀਕ ਆ, ਤੇ ਮੇਰੀ ਕਈ ਵਾਰ ਕੋਸ਼ਿਸ਼ ਕਰਨ ਤੇ ਵੀ ਉਹਨੇ ਪ੍ਰੀਤ ਨੂੰ ਇੱਥੇ ਆਉਣ ਨਹੀਂ ਦਿੱਤਾ। ਕੁਝ ਦਿਨਾਂ ਬਾਅਦ ਮੇਰੇ ਸਿਰ ਤੇ ਫਿਰ ਉਹੀ ਭੂਤ ਸਵਾਰ ਹੋਇਆ ਤੇ ਮੈਂ ਫਿਰ ਰਸੋਈ ਵਿੱਚ ਚਲਾ ਗਿਆ। ਮੋਨਾ ਵੀ ਰਸੋਈ ਵਿੱਚ ਹੀ ਸੀ ਤੇ ਉਹਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਪਤਾ ਹੀ ਨਹੀਂ ਲੱਗਿਆ ਉਹਨੇ ਕਦੋਂ ਸਲੈਬ ਤੋਂ ਕਰਦ ਚੁੱਕੀ ਤੇ ਮੇਰੇ ਹੱਥ ਤੇ ਮਾਰ ਦਿੱਤੀ ਤੇ ਕਾਫੀ ਡੂੰਘੀ ਵੱਜ ਗਈ। ਮੇਰੇ ਹੱਥ ਵਿੱਚੋਂ ਖੂਨ ਨਿਕਲਣ ਲੱਗ ਪਿਆ ਤੇ ਮੈਂ ਇੱਕਦਮ ਉਹਦੇ ਤੋਂ ਪਿੱਛੇ ਹੋ ਗਿਆ। ਮੈਂ ਕਿਹਾ, ਤੂੰ ਪਾਗਲ ਹੋ ਗਈ ਆ, ਆਹ ਕੀ ਕੀਤਾ? ਉਹ ਮੈਨੂੰ ਗੁੱਸੇ ਨਾਲ ਕਹਿੰਦੀ ਕਿ ਦੁਬਾਰਾ ਕਦੇ ਮੈਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਤੈਨੂੰ ਜਾਨੋਂ ਮਾਰ ਦੇਵਾਂਗੀ। ਪਹਿਲੀ ਵਾਰ ਉਹਨੂੰ ਗੁੱਸੇ ਵਿੱਚ ਦੇਖ ਕੇ ਮੈਂ ਡਰ ਗਿਆ ਸੀ। ਮੈਂ ਗੁੱਸੇ ਵਿੱਚ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਮੈਨੂੰ ਦੇਖ ਕੇ ਮੇਰੀ ਘਰਵਾਲੀ ਕਹਿਣ ਲੱਗੀ ਕਿ ਤੁਹਾਡੇ ਹੱਥ ਤੇ ਕੀ ਹੋ ਗਿਆ। ਇਸ ਤੋਂ ਪਹਿਲਾਂ ਮੈਂ ਕੁਝ ਕਹਿੰਦਾ, ਮੋਨਾ ਕਮਰੇ ਵਿੱਚ ਆਈ ਤੇ ਕਹਿਣ ਲੱਗੀ, ਦੀਦੀ ਮੈਂ ਤਾਂ ਵੀਰੇ ਨੂੰ ਕਿਹਾ ਸੀ ਕਿ ਮੈਂ ਸਾਰਾ ਕੰਮ ਆਪ ਹੀ ਕਰ ਲਵਾਂਗੀ, ਪਰ ਇਹ ਕਹਿੰਦੇ ਕਿ ਮੈਂ ਤੇਰੀ ਕੰਮ ਵਿੱਚ ਮਦਦ ਕਰਾ ਦਿੰਦਾ, ਇਸ ਲਈ ਸਬਜ਼ੀ ਕੱਟਣ ਲੱਗੇ ਤਾਂ ਦੇਖੋ ਇਹਨਾਂ ਨੂੰ ਕਿੱਥੇ ਕੰਮ ਕਰਨ ਦੀ ਆਦਤ ਆ ਤੇ ਆਪਣੇ ਹੱਥ ਤੇ ਕਰਦ ਮਰਵਾ ਲਈ। ਮੈਂ ਮੋਨਾ ਦੀ ਗੱਲ ਸੁਣ ਕੇ ਹੈਰਾਨ ਹੋ ਗਿਆ ਕਿ ਉਹਨੇ ਮੇਰੀ ਚਾਲ ਮੇਰੇ ਤੇ ਹੀ ਚੱਲ ਦਿੱਤੀ ਸੀ।
ਮੈਂ ਉਹਨੂੰ ਗੁੱਸੇ ਨਾਲ ਦੇਖਿਆ, ਪਰ ਉਹ ਬੜੇ ਆਰਾਮ ਨਾਲ ਖੜ੍ਹੀ ਸੀ। ਮੇਰੀ ਘਰਵਾਲੀ ਮੈਨੂੰ ਗੁੱਸੇ ਨਾਲ ਕਹਿਣ ਲੱਗੀ ਕਿ ਤੁਹਾਨੂੰ ਕੀ ਲੋੜ ਸੀ ਕੰਮ ਕਰਨ ਦੀ, ਦੇਖੋ ਕਿੰਨੀ ਸੱਟ ਲਵਾ। ਤੇ ਮੋਨਾ ਨੂੰ ਕਹਿਣ ਲੱਗੀ ਕਿ ਮੈਨੂੰ ਫਸਟ ਏਡ ਬਾਕਸ ਫੜਾ ਦੇ। ਉਹਨਾਂ ਨੇ ਦਰਾਜ ਵਿੱਚੋਂ ਫਸਟ ਏਡ ਬਾਕਸ ਕੱਢ ਕੇ ਮੇਰੀ ਘਰਵਾਲੀ ਨੂੰ ਫੜਾ ਦਿੱਤਾ। ਮੈਂ ਤਾਂ ਹਜੇ ਔਰਤ ਦਾ ਇੱਕੋ ਰੂਪ ਦੇਖਿਆ ਸੀ ਤੇ ਉਹ ਵੀ ਬੇਵੱਸ। ਬੇਵੱਸ ਔਰਤ ਨੂੰ ਦੇਖ ਕੇ ਮੈਨੂੰ ਬਹੁਤ ਚੰਗਾ ਲੱਗਦਾ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਔਰਤ ਦਾ ਇਹ ਰੂਪ ਵੀ ਹੁੰਦਾ। 3-4 ਦਿਨ ਮੈਂ ਮੋਨਾ ਨੂੰ ਕੁਝ ਵੀ ਨਹੀਂ ਕਿਹਾ। ਮੈਂ ਆਪਣਾ ਜ਼ਖਮ ਠੀਕ ਹੋਣ ਦਾ ਇੰਤਜ਼ਾਰ ਕਰਦਾ ਰਿਹਾ, ਪਰ ਮੈਨੂੰ ਪਤਾ ਸੀ ਕਿ ਉਹ ਇੱਕ ਕਮਜ਼ੋਰ ਕੁੜੀ ਆ ਤੇ ਮੇਰਾ ਮੁਕਾਬਲਾ ਨਹੀਂ ਕਰ ਸਕਦੀ। ਜਿੱਦਾਂ ਹੀ ਮੇਰਾ ਜ਼ਖਮ ਸਹੀ ਹੋਇਆ ਤੇ ਮੈਂ ਰਾਤ ਨੂੰ ਉਹਦੇ ਕਮਰੇ ਦਾ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ। ਮੈਂ ਉਹਨੂੰ ਕਿਹਾ ਕਿ ਦਰਵਾਜ਼ਾ ਖੋਲ੍ਹ, ਨਹੀਂ ਤਾਂ ਮੈਂ ਤੇਰੀ ਭੈਣ ਨੂੰ ਤਲਾਕ ਦੇ ਦੇਊਂਗਾ। ਮੈਂ ਸੋਚਦਾ ਸੀ ਕਿ ਉਹ ਮੈਨੂੰ ਮੇਰੀ ਧਮਕੀ ਤੋਂ ਡਰ ਜਾਊਗੀ ਤੇ ਮੈਂ ਹਰ ਵਾਰੀ ਉਹਦੇ ਡਰ ਦਾ ਫਾਇਦਾ ਚੁੱਕੂੰਗਾ, ਪਰ ਇਸ ਵਾਰੀ ਉਹਨੇ ਦਰਵਾਜ਼ਾ ਨਹੀਂ ਖੋਲ੍ਹਿਆ। ਉਹਨੂੰ ਧਮਕੀਆਂ ਦਿੰਦਾ ਰਿਹਾ ਤੇ ਦਰਵਾਜ਼ਾ ਖੜਕਾਉਂਦਾ ਰਿਹਾ। ਜਦੋਂ ਦਰਵਾਜ਼ਾ ਨਹੀਂ ਖੁੱਲ੍ਹਿਆ ਤੇ ਮੈਂ ਉਦਾਸ ਜਿਹਾ ਹੋ ਕੇ ਆਪਣੇ ਕਮਰੇ ਵਿੱਚ ਆ ਕੇ ਲੰਮੇ ਪੈ ਗਿਆ, ਪਰ ਮੈਨੂੰ ਉਹਦੇ ਤੇ ਬਹੁਤ ਗੁੱਸਾ ਸੀ। ਅਗਲੇ ਦਿਨ ਮੈਂ ਆਪਣੀ ਘਰਵਾਲੀ ਨੂੰ ਕਿਹਾ ਕਿ ਦੇਖ, ਮੋਨਾ ਵਿਚਾਰੀ ਤੈਨੂੰ ਕਿੰਨੇ ਦਿਨਾਂ ਤੋਂ ਸੰਭਾਲਦੀ ਆ, ਉਹਦਾ ਵੀ ਮਨ ਅੱਕ ਗਿਆ ਹੋਊਗਾ, ਤੂੰ ਇਹਨੂੰ ਘਰੇ ਭੇਜ ਦੇ ਤੇ ਪ੍ਰੀਤ ਨੂੰ ਸੱਦ ਲੈ। ਫਿਰ ਮੋਨਾ ਬੋਲ ਪਈ ਤੇ ਕਹਿੰਦੀ ਕਿ ਪ੍ਰੀਤ ਦੀ ਪੜ੍ਹਾਈ ਤੋਂ ਛੁੱਟੀਆਂ ਹੋ ਜਾਣਗੀਆਂ, ਮੈਂ ਹੈਗੀ ਆ ਨਾ ਤੁਹਾਡਾ ਧਿਆਨ ਰੱਖਣ ਲਈ, ਕੀ ਲੋੜ ਆ ਪ੍ਰੀਤ ਨੂੰ ਬੁਲਾਉਣ ਦੀ। ਇਸ ਵਾਰ ਵੀ ਉਹਨੇ ਮੇਰੀ ਗੱਲ ਨਹੀਂ ਮੰਨਣ ਦਿੱਤੀ ਤੇ ਨਾ ਹੀ ਮੈਨੂੰ ਮੌਕਾ ਦੇ ਰਹੀ ਸੀ ਕਿ ਮੈਂ ਆਪਣੇ ਮਨ ਨੂੰ ਟਿਕਾ ਲਵਾਂ। ਕੁਝ ਦਿਨਾਂ ਤੋਂ ਮੈਂ ਇਹ ਮਹਿਸੂਸ ਕਰਦਾ ਸੀ ਕਿ ਰੋਟੀ ਖਾਣ ਤੋਂ ਮੈਨੂੰ ਬੇਚੈਨੀ ਜਿਹੀ ਹੋਣ ਲੱਗ ਪੈਂਦੀ ਸੀ। ਇੱਕ ਦਿਨ ਮੈਨੂੰ ਨੀਂਦ ਨਹੀਂ ਆ ਰਹੀ ਸੀ ਤੇ ਮੈਂ ਤੰਗ ਹੋ ਕੇ ਆਪਣੇ ਲਾਗੇ ਦੇ ਕਲੀਨਿਕ ਤੇ ਚਲਾ ਗਿਆ। ਡਾਕਟਰ ਨੇ ਵੀ ਕੁਝ ਦਵਾਈਆਂ ਦੇ ਦਿੱਤੀਆਂ ਤੇ ਦਵਾਈ ਖਾ ਕੇ ਮੈਂ ਗੂੜ੍ਹੀ ਨੀਂਦ ਵਿੱਚ ਸੌਂ ਜਾਂਦਾ ਸੀ, ਪਰ ਉੱਠਣ ਤੋਂ ਬਾਅਦ ਮੈਨੂੰ ਇੱਦਾਂ ਲੱਗਦਾ ਸੀ ਜਿੱਦਾਂ ਮੇਰੀ ਸਿਹਤ ਦਿਨੋਂ ਦਿਨ ਕਮਜ਼ੋਰ ਹੁੰਦੀ ਜਾਂਦੀ ਆ। ਮੈਨੂੰ ਆਪਣੇ ਅੰਦਰ ਕਮਜ਼ੋਰੀ ਜਿਹੀ ਮਹਿਸੂਸ ਹੋਣ ਲੱਗ ਪਈ। ਮੈਂ ਥੋੜ੍ਹਾ ਜਿਹਾ ਵੀ ਤੁਰਦਾ ਤਾਂ ਮੈਨੂੰ ਸਾਹ ਚੜ੍ਹ ਜਾਂਦਾ, ਮੇਰਾ ਹੱਥ ਪੈਰ ਸੁੰਨ ਹੋ ਜਾਂਦੇ ਸੀ ਤੇ ਮੈਂ ਡਾਕਟਰ ਤੋਂ ਲਗਾਤਾਰ ਇਲਾਜ ਕਰਵਾਇਆ ਤਾਂ ਡਾਕਟਰ ਨੇ ਦੱਸਿਆ ਕਿ ਤੈਨੂੰ ਰੋਟੀ ਪਾਣੀ ਦੇ ਵਿੱਚ ਸਲੋ ਪੁਆਇਜ਼ਨ ਦਿੱਤਾ ਜਾਂਦਾ। ਮੈਂ ਘਰ ਆ ਕੇ ਮੋਨਾ ਨੂੰ ਬਹੁਤ ਗੁੱਸੇ ਨਾਲ ਬੋਲਿਆ ਤੇ ਉਹ ਹੱਸ ਕੇ ਕਹਿਣ ਲੱਗੀ ਕਿ ਤੇਰੇ ਵਰਗੇ ਬੰਦਿਆਂ ਨੂੰ ਮਰ ਜਾਣਾ ਹੀ ਚਾਹੀਦਾ। ਕੁਝ ਕੁ ਦਿਨਾਂ ਬਾਅਦ ਮੋਨਾ ਦਾ ਵਿਆਹ ਹੋਣ ਵਾਲਾ ਸੀ ਤੇ ਉਹਨੇ ਆਪਣੇ ਹੋਣ ਵਾਲੇ ਘਰ ਵਾਲੇ ਨੂੰ ਸਭ ਕੁਝ ਦੱਸ ਦਿੱਤਾ ਸੀ। ਉਹ ਦੋਵੇਂ ਇਕੱਠੇ ਕਾਲਜ ਵਿੱਚ ਪੜ੍ਹਦੇ ਸੀ ਤੇ ਉਸ ਮੁੰਡੇ ਨੇ ਵੀ ਮੋਨਾ ਨੂੰ ਅਪਣਾਉਣ ਲਈ ਹਾਂ ਕਰ ਦਿੱਤੀ। ਸਾਰੇ ਬੰਦੇ ਹਵਸ ਨਾਲ ਨਹੀਂ ਭਰੇ ਹੁੰਦੇ, ਕੁਝ ਕੁ ਪਿਆਰ ਨਾਲ ਭਰੇ ਹੁੰਦੇ ਆ। ਮੇਰੀ ਘਰਵਾਲੀ ਨੇ ਵੀ ਮੈਨੂੰ ਬੇਸਹਾਰਾ ਹੀ ਛੱਡ ਦਿੱਤਾ। ਮੇਰੀ ਘਰਵਾਲੀ ਸੁਖਜੀਤ ਨੇ ਵੀ ਮੈਨੂੰ ਬੇਸਹਾਰਾ ਹੀ ਛੱਡ ਦਿੱਤਾ ਸੀ। ਮੇਰੀ ਘਰਵਾਲੀ ਨੇ ਮੈਨੂੰ ਤਲਾਕ ਦੇ ਦਿੱਤਾ ਤੇ ਮੈਂ ਹਸਪਤਾਲ ਵਿੱਚ ਸੀ ਤੇ ਮੇਰੇ ਪੂਰੇ ਸਰੀਰ ਵਿੱਚ ਜ਼ਹਿਰ ਫੈਲ ਚੁੱਕਿਆ ਸੀ। ਮੈਂ ਰੋਜ਼ ਰੋਂਦਾ ਤੇ ਰੱਬ ਅੱਗੇ ਹੱਥ ਜੋੜ ਕੇ ਆਪਣੇ ਪਾਪਾਂ ਲਈ ਮਾਫ਼ੀ ਮੰਗਦਾ, ਪਰ ਮੈਨੂੰ ਕਿਸੇ ਨੇ ਮਾਫ਼ ਨਹੀਂ ਕੀਤਾ।
ਮੈਂ ਦਿਨੋਂ ਦਿਨ ਮੌਤ ਦੇ ਨੇੜੇ ਹੀ ਹੁੰਦਾ ਜਾਂਦਾ ਸੀ। ਮੇਰੀ ਪ੍ਰੋਬਲਮ ਦਿਨੋਂ ਦਿਨ ਵੱਧਦੀ ਜਾਂਦੀ ਆ। ਦੋਸਤੋ, ਕੀ ਪ੍ਰਤਾਪ ਮਾਫੀ ਦੇ ਲਾਇਕ ਹੈਗਾ ਜਾਂ ਨਹੀਂ? ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਕਹਾਣੀ ਸੁਣਨ ਲਈ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲੀ ਕੱਲ੍ਹ ਦੀ ਵੀਡੀਓ ਤੁਹਾਡੇ ਕੋਲ ਪਹਿਲਾਂ ਪਹੁੰਚ ਸਕੇ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।